ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ Rajpal Makhni. ਅੱਜ ਆਪਾਂ ਬਣਾਵਾਂਗੇ ਫਿਰਨੀ। ਸਹੀ ਫਿਰਨੀ ਕੀ ਹੁੰਦੀ ਹੈ, ਉਹਦੇ ਬਾਰੇ ਜਾਣਕਾਰੀ ਆਪਾਂ ਸਾਂਝੀ ਕਰਾਂਗੇ ਤੇ ਸਹੀ ਫਿਰਨੀ ਨੂੰ ਬਣਾਉਣ ਦਾ ਬਹੁਤ ਸੌਖਾ ਢੰਗ ਤੇ ਸਭ ਤੋਂ ਸਹੀ ਢੰਗ ਉਹ ਆਪਾਂ ਡਿਸਕਸ ਕਰਾਂਗੇ। ਪਰ ਫਿਰਨੀ ਬਣਾਉਣ ਤੋਂ ਪਹਿਲਾਂ ਆਪਾਂ ਇਹ ਸਮਝ ਲਈਏ ਕਿ ਫਿਰਨੀ ਬਣਦੀ ਕਾਹਦੇ ਨਾਲ ਹੈ। ਤੁਸੀਂ ਕਹੋਗੇ ਵੀ ਇਹ ਕਿਹੜੀ ਗੱਲ ਹੈ, ਤਿੰਨ ਹੀ ਚੀਜ਼ਾਂ ਪੈਂਦੀਆਂ ਨੇ ਇਹਦੇ 'ਚ, ਦੁੱਧ, ਚੌਲ ਤੇ ਚੀਨੀ। ਬਿਲਕੁਲ ਠੀਕ ਹੈ, ਥੋੜ੍ਹਾ ਜਿਹਾ ਡਰਾਈ ਫਰੂਟ। ਲੇਕਿਨ ਇਹੀ ਤਿੰਨ ਚੀਜ਼ਾਂ ਤਾਂ ਆਪਣਾ ਖੀਰ ਬਣਾਉਣ ਵਾਸਤੇ ਵੀ ਪੈਂਦੀਆਂ ਨੇ, ਤਾਂ ਫਿਰ ਫਰਕ ਕਿੱਥੇ ਹੈ? ਫਰਕ ਸਮਝਦੇ ਹਾਂ ਆਪਾਂ। ਜਿਵੇਂ ਹਰ ਅਨਾਜ, ਕਈ ਸਾਰੀਆਂ ਸਬਜ਼ੀਆਂ ਜਿਵੇਂ ਆਲੂ, ਹਰੇਕ ਦੇ ਵਿੱਚ, ਜਿਵੇਂ ਪਿਛਲੀ ਵਾਰੀ ਆਪਾਂ ਗੱਲ ਕਰੀ ਸੀਗੀ ਕਿ ਸਟਾਰਚ ਹੁੰਦਾ, ਗੂੰਦ ਹੁੰਦੀ ਹੈ, ਇੱਕ ਚਿਪਚਿਪਾ ਪਦਾਰਥ ਹੁੰਦਾ। ਉਹ ਪ੍ਰਗਟ ਕਦੋਂ ਹੁੰਦਾ? ਜਦੋਂ ਆਪਾਂ ਉਹਨੂੰ ਪਾਣੀ 'ਚ ਪਾਉਂਦੇ ਹਾਂ। ਤੇ ਉਹ ਗਾੜ੍ਹਾ ਕਦੋਂ ਹੁੰਦਾ, ਜਿਹਨੂੰ ਅੰਗਰੇਜ਼ੀ 'ਚ ਆਪਾਂ ਕਹਿ ਦਿੰਦੇ ਹਾਂ ਜੈਲੇਟਨਾਈਜ਼, ਉਹ ਜਦੋਂ ਆਪਾਂ ਉਹਨੂੰ ਗਰਮ ਕਰਦੇ ਹਾਂ। ਹਰੇਕ ਜਿਹੜੀ ਇਹ ਗੂੰਦ ਹੈ, ਇਹਦਾ ਟੇਸਟ ਤੇ ਟੈਕਸਚਰ ਅਲੱਗ-ਅਲੱਗ ਹੁੰਦਾ। ਤੋ ਖੀਰ ਦੇ ਵਿੱਚ ਵੀ ਜਿਹੜਾ ਸਟਾਰਚ ਹੁੰਦਾ, ਚਾਵਲ ਦਾ ਜਿਹੜਾ ਸਟਾਰਚ ਹੈ ਤੇ ਦੁੱਧ ਦੀ ਜਿਹੜੀ ਫੈਟ ਹੈ, ਇਹ ਦੋਨੋਂ ਜਦੋਂ ਆਪਸ ਦੇ ਵਿੱਚ ਰਲਦੇ ਨੇ, ਉਹ ਟੇਸਟ ਬਣਦਾ ਖੀਰ ਦਾ। ਖੀਰ ਦੇ ਵਿੱਚ ਜਿਹੜੇ ਦਾਣੇ ਨੇ, ਉਹ ਅਲੱਗ-ਅਲੱਗ ਮੂੰਹ ਦੇ ਵਿੱਚ ਆਉਣੇ ਚਾਹੀਦੇ ਨੇ। ਉਹਦਾ ਜਿਹੜਾ ਟੈਕਸਚਰ ਹੈ, ਉਹ ਰਨੀ ਹੁੰਦਾ, ਮਤਲਬ ਉਹ ਡੁੱਲਦਾ ਵਹਿੰਦਾ ਹੈ, ਉਹ ਇਕੱਠਾ ਨਹੀਂ ਹੁੰਦਾ, ਮਤਲਬ ਇੱਕਦਮ ਇਕੱਠਾ ਨਹੀਂ ਹੁੰਦਾ। ਉਹ ਗਾੜ੍ਹਾ ਤਾਂ ਹੋ ਸਕਦਾ। ਇਸੇ ਕਰਕੇ ਉਹਦੇ 'ਚ ਮੈਂ ਸਿਫਾਰਿਸ਼ ਕੀਤੀ ਸੀ ਕਿ ਬਾਸਮਤੀ ਚਾਵਲ ਨਹੀਂ ਡਾਲਣਾ, ਕਾਰਨ ਬਾਸਮਤੀ ਦੇ ਵਿੱਚ ਸਟਾਰਚ ਜ਼ਿਆਦਾ ਹੁੰਦਾ। ਜਿਹੜਾ ਪਰਮਲ ਹੈ, ਉਹਦੇ ਵਿੱਚ ਸਟਾਰਚ ਜਿਹੜਾ ਘੱਟ ਹੁੰਦਾ। ਤਾਂ ਜੇ ਤੁਸੀਂ ਉਹਦੇ ਵਿੱਚ ਬਾਸਮਤੀ ਯੂਜ਼ ਕਰੋਗੇ ਤਾਂ ਉਹ ਬਹੁਤ ਗਾੜ੍ਹੀ ਗਾੜ੍ਹੀ ਖੀਰ ਬਣੂਗੀ, ਮਤਲਬ ਜੁੜੂਗੀ ਤਾਂ ਪੂਰੀ ਤਰ੍ਹਾਂ ਤਾਂ ਫਿਰ ਵੀ ਨਹੀਂ ਜੁੜੂਗੀ, ਲੇਕਿਨ ਬਹੁਤ ਗਾੜ੍ਹੀ ਖੀਰ ਬਣੂਗੀ। ਤੇ ਜੇ ਕਿਤੇ ਤੁਸੀਂ ਟੋਟਾ ਯੂਜ਼ ਕਰੋਗੇ, ਟੋਟੇ ਜ਼ਿਆਦਾ ਹੋ ਗਏ ਤਾਂ ਸਟਾਰਚ ਜ਼ਿਆਦਾ ਨਿਕਲੂਗਾ, ਤਾਂ ਹੋਰ ਜ਼ਿਆਦਾ ਗਾੜ੍ਹੀ ਗਾੜ੍ਹੀ ਬਣੂਗੀ, ਤਾਂ ਖੀਰ ਦਾ ਉਹ ਟੈਕਸਚਰ ਨਹੀਂ ਹੁੰਦਾ। ਤੋ ਇਸ ਕਰਕੇ ਸਿਫਾਰਿਸ਼ ਕੀਤੀ ਜਾਂਦੀ ਉਹਦੇ ਵਿੱਚ ਕਿ ਘੱਟ ਸਟਾਰਚੀ ਜਿਹੜਾ ਉਹ ਚਾਵਲ ਵਰਤਿਆ ਜਾਵੇ, ਛੋਟਾ ਗ੍ਰੇਨ ਵਾਲਾ। ਜ਼ਰੂਰੀ ਨਹੀਂ ਕਿ ਛੋਟੇ ਗ੍ਰੇਨ ਦੇ ਵਿੱਚ ਸਟਾਰਚ ਘੱਟ ਹੁੰਦਾ, ਮਤਲਬ ਆਮ ਜਿਹੜਾ ਪਰਮਲ ਚਾਵਲ ਹੈ ਉਹ ਯੂਜ਼ ਕਰਨਾ ਚਾਹੀਦਾ। ਪਰ ਜੇ ਤੁਸੀਂ ਕਰਿਆਨੇ ਵਾਲੇ ਨੂੰ ਪੁੱਛੋਗੇ, ਉਹ ਕਹੂਗਾ ਜੀ ਜਿਹੜਾ ਹਲਵਾਈ ਹੈ ਜੀ, ਉਹ ਤਾਂ ਟੋਟਾ ਪਾਉਂਦਾ ਹੈ, ਉਹ ਵੀ ਪਰਮਲ ਦਾ, ਉਹਦੇ ਨਾਲ ਵਿੱਚੋਂ ਕੋਰਨਫਲੋਰ ਵੀ ਪਾਉਂਦੇ ਨੇ ਉਹਨੂੰ ਗਾੜ੍ਹਾ ਕਰਨ ਦਾ। ਪਰ ਜੋ ਸਹੀ ਢੰਗ ਤਰੀਕਾ ਉਹ ਇਹ ਹੈ ਕਿ ਘੱਟ ਸਟਾਰਚੀ ਉਹਦੇ ਵਿੱਚ ਹੋਵੇ। ਦੁੱਧ ਦੇ ਵਿੱਚ ਫੈਟ ਵੱਧ ਤੋਂ ਵੱਧ ਹੋਣੀ ਚਾਹੀਦੀ ਹੈ, ਕਿਉਂਕਿ ਜੇ ਦੁੱਧ ਦੇ ਵਿੱਚ ਫੈਟ ਨਾ ਹੋਈ, ਤੁਸੀਂ ਸਿੰਗਲ ਟੋਨ, ਡਬਲ ਟੋਨ, ਸਪਰੇਟਾ ਦੁੱਧ ਲੈ ਲਓਗੇ ਤਾਂ ਖੀਰ ਦਾ ਸਵਾਦ ਨਹੀਂ ਆਉਣਾ, ਕਿਉਂਕਿ ਉਹਦੇ ਵਿੱਚ ਫੈਟ ਨਹੀਂ ਹੈ। ਹਲਵਾਈ ਉਹਦੇ ਵਿੱਚ ਫੈਟ ਐਡ ਕਰ ਦਿੰਦੇ ਨੇ, ਤੇਲ ਵੀ ਪਾਉਂਦੇ ਜਾਂ ਦੇਸੀ ਘਿਓ ਪਾਉਂਦੇ ਨੇ, ਕੁਕਿੰਗ ਆਇਲ ਮੇਰਾ ਮਤਲਬ ਤੇਲ ਤੋਂ, ਤਾਂ ਉਹਦੇ ਨਾਲ ਉਹ ਰਿਚ ਟੈਕਸਚਰ ਹੋ ਜਾਂਦਾ। ਤਾਂ ਫਿਰਨੀ ਕੀ ਹੈ? ਫਿਰਨੀ ਦੇ ਵਿੱਚ ਚਾਵਲ ਬਿਲਕੁਲ ਬਰੀਕ ਹੋ ਜਾਣਾ ਚਾਹੀਦਾ, ਸਾਰਾ ਸਟਾਰਚ ਉਹਦੇ ਚੋਂ ਬਾਹਰ ਆ ਜਾਣਾ ਚਾਹੀਦਾ, ਚਾਵਲ ਮੂੰਹ 'ਚ ਨਹੀਂ ਆਉਣਾ ਚਾਹੀਦਾ, ਬਿਲਕੁਲ ਸਮੂਥ, ਸਿਲਕੀ ਇੱਕਦਮ ਤੁਹਾਡੀ ਜਿਹੜੀ ਆ ਉਹ ਟੈਕਸਚਰ ਉਹਦਾ ਬਣਨਾ ਚਾਹੀਦਾ। ਔਰ ਜਦੋਂ ਤੁਹਾਡੀ ਫਿਰਨੀ ਬਣ ਜਾਵੇ ਇਸ ਤਰ੍ਹਾਂ, ਤਾਂ ਉਹ ਗਿਰਨੀ ਨਹੀਂ ਚਾਹੀਦੀ। ਪੁੱਠਾ ਕਰ ਲਓ ਇਹਦਾ ਚਾਹੇ। ਤੋ ਇਹ ਐਕਚੁਅਲੀ ਜਿਹੜਾ ਆਪਾਂ ਬਣਾਉਂਦੇ ਹਾਂ, ਉਹ ਇਸ ਤਰ੍ਹਾਂ ਦੀ ਜਿਹੜੀ ਬਰਤਨ ਹੁੰਦਾ ਉਹਦੇ ਵਿੱਚ ਬਣਾਈ ਜਾਂਦੀ ਹੈ ਫਿਰਨੀ, ਪਰ ਤੁਸੀਂ ਇਹਨੂੰ ਕਿਸੇ ਵੀ ਬਰਤਨ ਦੇ ਵਿੱਚ ਪਾ ਸਕਦੇ ਹੋ। ਸਟੀਲ ਦੀ ਕੌਲੀ ਹੋਵੇ, ਚਾਹੇ ਪਿੱਤਲ ਦੀ ਕੌਲੀ ਹੋਵੇ ਤੇ ਚਾਹੇ ਚੀਨੀ ਦੀ ਕੌਲੀ ਹੋਵੇ। ਇੱਕ ਅੱਜ ਕੱਲ੍ਹ ਆਹ ਮਿੱਟੀ ਦੇ ਆਉਂਦੇ ਨੇ ਜਿਹੜੇ ਬੜੇ ਫੈਂਸੀ ਜਿਹੇ ਮਿੱਟੀ ਵਾਲੇ ਨੇ, ਇਹ ਆਉਂਦੇ ਨੇ। ਪਰ ਸਭ ਤੋਂ ਵਧੀਆ ਜੇ ਬਰਤਨ ਕੋਈ ਹੈ ਪਾਉਣ ਵਾਲਾ ਤਾਂ ਇਹ ਹੈਗਾ ਜਿਹੜਾ ਮਿੱਟੀ, ਪੱਕੀ ਹੋਈ ਮਿੱਟੀ ਹੋਵੇ, ਲੇਕਿਨ ਇਹਦੇ 'ਤੇ ਕੋਈ ਕੋਟਿੰਗ, ਕੋਈ ਰੰਗ ਰੁੰਗ ਕੁਝ ਨਹੀਂ ਹੈਗਾ। ਔਰ ਸਭ ਤੋਂ ਮਤਲਬ ਜੋ ਐਕਚੁਅਲ ਅਥੈਂਟਿਕਲੀ ਜਿਹੜੀ ਚੀਜ਼ ਦੇ ਵਿੱਚ ਪਾਉਂਦੇ ਆ, ਉਹ ਇਹਦੇ ਵਿੱਚ ਪਾਉਂਦੇ ਨੇ। ਇਹ ਚੱਪਣੀ ਹੁੰਦੀ ਹੈ, ਇਹਦੇ ਵਿੱਚ ਪੈਂਦੀ ਹੈ। ਇਹ ਕਿਉਂ ਪੈਂਦੀ ਹੈ, ਉਹਦੀ ਚਰਚਾ ਆਪਾਂ ਇਸ ਤੋਂ ਬਾਅਦ ਕਰਾਂਗੇ। ਪਾਉਣ ਨੂੰ ਤਾਂ ਆਪਾਂ ਚਾਹੇ ਕਸ਼ੋਰੇ ਦੇ ਵਿੱਚ ਵੀ ਪਾ ਲਈਏ, ਤਾਂ ਕਿਸੇ ਵੀ ਬਰਤਨ ਦੇ ਵਿੱਚ ਪਾ ਸਕਦੇ ਹਾਂ। ਇਹ ਜੰਮ ਜਾਣੀ ਚਾਹੀਦੀ ਹੈ ਪੂਰੀ ਦੀ ਪੂਰੀ, ਬਿਲਕੁਲ ਸਮੂਥ ਇਹਦਾ ਟੈਕਸਚਰ ਹੋਣਾ ਚਾਹੀਦਾ ਹੈ। ਜਿਵੇਂ ਮਰਜ਼ੀ ਇਹਨੂੰ ਪੁੱਠਾ ਕਰੀ ਜਾਓ। ਵੈਸੇ ਹੀ ਫਿਰਨੀ ਆ ਜਿਹੜੀਆਂ ਚੱਪਣੀਆਂ ਦੇ ਵਿੱਚ ਇਸ ਤਰ੍ਹਾਂ ਮਿਲਦੀ ਹੈ ਔਰ ਇਸ ਤਰ੍ਹਾਂ ਹੀ ਰੱਖੀ ਹੁੰਦੀ ਹੈ ਇੱਕ ਦੇ ਉੱਪਰ ਦੂਜੀ। ਤੋ ਆਪਾਂ ਫਿਰਨੀ ਤਿਆਰ ਕਰਾਂਗੇ ਅੱਜ। ਤੋ ਜਿਵੇਂ ਆਪਾਂ ਗੱਲ ਕਰਕੇ ਹਟੇ ਹਾਂ ਕਿ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਸਟਾਰਚ ਕੰਟੈਂਟ। ਤੋ ਜਿਹੜੇ ਵੀ ਚਾਵਲ ਦੇ ਵਿੱਚ ਵੱਧ ਤੋਂ ਵੱਧ ਸਟਾਰਚ ਹੋਊਗਾ, ਉਹ ਸਾਨੂੰ ਚੂਜ਼ ਕਰਨਾ ਚਾਹੀਦਾ। ਤੋ ਮੈਂ ਜਿਵੇਂ ਪਹਿਲਾਂ ਦੱਸ ਚੁੱਕਿਆ ਤੁਹਾਨੂੰ ਕਿ ਬਾਸਮਤੀ ਦੇ ਵਿੱਚ ਸਟਾਰਚ ਜ਼ਿਆਦਾ ਹੁੰਦਾ। ਤੋ ਬਾਸਮਤੀ ਕਿਹੜੀ ਬਾਸਮਤੀ? ਬਾਸਮਤੀ ਦੇ ਵਿੱਚ ਵੀ ਨਾ ਗੋਲਡਨ ਬਾਸਮਤੀ ਕਹਿ ਦਿੰਦੇ ਨੇ, ਹੋਰ ਕਹਿ ਦਿੰਦੇ ਨੇ, ਉਹ ਪੈਰਾਬੋਇਲਡ ਬਾਸਮਤੀ ਵੀ ਹੁੰਦੇ। ਪੈਰਾਬੋਇਲਡ ਮਤਲਬ ਉਹ ਛਿਲਕੇ ਦੇ ਅੰਦਰ ਹੀ ਉਹਨੂੰ ਉਬਾਲਿਆ ਜਾਂਦਾ ਤਾਂ ਕਿ ਨਿਊਟਰੀਐਂਟਸ ਆ ਜਾਣ। ਉਹ ਨਾਟਕ 'ਚ ਪੈਣ ਦੀ ਲੋੜ ਨਹੀਂ। ਆਮ ਕਿਸੇ ਵੀ ਬ੍ਰਾਂਡ ਦਾ ਤੁਸੀਂ ਬਾਸਮਤੀ ਲੈ ਲਓ ਔਰ ਇਹਦੇ ਵਿੱਚ ਇਨਫ ਤੁਹਾਨੂੰ ਜਿਹੜਾ ਸਟਾਰਚ ਉਹ ਮਿਲ ਜੇਗਾ। ਪਰ ਇਸ ਤੋਂ ਵੀ ਵਧੀਆ ਜੇ ਜ਼ਿਆਦਾ ਸਟਾਰਚ ਆਪਾਂ ਲੈਣਾ ਚਾਹੁੰਦੇ ਹਾਂ ਤਾਂ ਜਿਹੜਾ ਲੋਕਲ ਗਰੋਨ ਰਾਈਸ ਹੈ, ਜਿਹੜਾ ਪੰਜਾਬ ਦੇ ਵਿੱਚ ਉੱਗਦਾ, ਜਿਹਨੂੰ ਮੋਟਾ ਚਾਵਲ ਕਹਿੰਦੇ ਨੇ, ਜਿਹਦੀ ਕੋਈ ਬਹੁਤੀ ਇੱਜ਼ਤ ਵੀ ਨਹੀਂ। ਇਹ ਸਾਰਾ ਸਪੈਸ਼ਲ ਸਪੈਸ਼ਲ ਟ੍ਰੇਨਾਂ 'ਚ ਲੱਦ ਲੱਦ ਕੇ ਬਾਕੀ ਸਟੇਟਾਂ ਦੇ ਵਿੱਚ ਜਾਂਦਾ, ਜਿਹੜਾ ਫ੍ਰੀ ਵੰਡਿਆ ਜਾਂਦਾ ਰਾਸ਼ਨ ਉਹਦੇ ਵਾਸਤੇ। ਇਹਦੇ ਵਿੱਚ ਮੈਕਸੀਮਮ ਸਟਾਰਚ ਹੁੰਦਾ। ਹੁਣ ਇਹ ਜਿਹੜਾ ਸਟਾਰਚ ਹੈ, ਜਦੋਂ ਚਾਵਲ ਬਣਾਉਂਦੇ ਆ ਤਾਂ ਇਹ ਸਟਿੱਕੀ ਹੋ ਜਾਂਦਾ, ਆਪਸ ਦੇ ਵਿੱਚ ਜੁੜਦਾ, ਉਸ ਕਰਕੇ ਇਹਨੂੰ ਲੋਕ ਪਸੰਦ ਨਹੀਂ ਕਰਦੇ। ਪਰ ਇਹੀ ਸਾਡੇ ਪੰਜਾਬੀਆਂ ਦੇ ਵਿੱਚ ਕਮੀ ਆ। ਅਸੀਂ ਹਰ ਚੀਜ਼ ਦੇ ਵਿੱਚ ਨਾ ਗੁਣ ਹੁੰਦਾ, ਆਪਾਂ ਅਵਗੁਣ ਦੇ ਉੱਤੇ ਉਹਦੇ ਫੋਕਸ ਕਰਦੇ ਹਾਂ। ਬੰਦ ਘੜੀ ਵੀ 24 ਘੰਟੇ 'ਚ ਦੋ ਵਾਰੀ ਸਹੀ ਟਾਈਮ ਦਿਖਾਉਂਦੀ ਹੈ। ਜਿਹੜਾ ਇਹ ਸਟਿੱਕੀਨੈਸ ਹੈ ਇਹਦੀ, ਜਿਹੜਾ ਇਹ ਚਿਪਚਿਪਾਹਟ ਹੈ, ਜਿਹੜਾ ਸਟਾਰਚ ਜ਼ਿਆਦਾ ਹੈ, ਜਾਪਾਨ ਦੇ ਵਿੱਚ, ਕੋਰੀਆ ਦੇ ਵਿੱਚ, ਇੰਡੋਨੇਸ਼ੀਆ ਦੇ ਵਿੱਚ, ਥਾਈਲੈਂਡ ਦੇ ਵਿੱਚ, ਤੁਹਾਡਾ ਵੀਅਤਨਾਮ ਦੇ ਵਿੱਚ ਸਟਿੱਕੀ ਰਾਈਸ ਬਣਾ ਕੇ ਵੇਚਦੇ ਆ, ਮੈਂਗੋ ਸਟਿੱਕੀ ਰਾਈਸ। ਇਹੀ ਚਾਵਲ ਨੂੰ 500 ਰੁਪਏ ਕਿਲੋ ਵੇਚਦੇ ਆ ਉਹ। ਮਤਲਬ ਇਹਦੇ ਨਾਲੋਂ ਜ਼ਿਆਦਾ ਸਟਿੱਕੀ ਹੁੰਦਾ, ਥੋੜ੍ਹਾ ਛੋਟਾ ਹੁੰਦਾ, ਪਰ ਇਹ ਵੀ ਉਹਦੇ ਤੋਂ ਘੱਟ ਨਹੀਂ ਹੈਗਾ। ਬਾਸਮਤੀ ਦੀ ਆਪਣੀ ਖੁਸ਼ਬੂ ਹੁੰਦੀ, ਆਪਣਾ ਟੇਸਟ ਹੁੰਦਾ। ਇਹਦਾ ਵੀ ਫਿਰਨੀ ਦੇ ਵਿੱਚ ਲਾਜਵਾਬ ਟੇਸਟ ਇਹਦਾ ਆਉਂਦਾ। ਤਾਂ ਸਭ ਤੋਂ ਪਹਿਲਾਂ ਤਾਂ ਆਪਾਂ ਲਵਾਂਗੇ ਰਾਈਸ ਜਿਹਦੇ ਵਿੱਚ ਸਭ ਤੋਂ ਜ਼ਿਆਦਾ ਸਟਾਰਚ ਹੋਵੇ। ਤੋ ਇਹ ਸਟਾਰਚ ਵਾਲਾ ਰਾਈਸ ਮੈਂ ਲੈ ਲਿਆ। ਇਸ ਤੋਂ ਬਾਅਦ ਇਹਨੂੰ ਧੋ ਲਾਂਗੇ।
ਧੋਣ ਤੋਂ ਬਾਅਦ ਆਪਾਂ ਇਹਨੂੰ ਭਿਗਾਉਣਾ, ਧੋ ਕੇ ਜ਼ਿਆਦਾ ਦੇਰ ਸੋਕ ਨਹੀਂ ਕਰਨਾ, ਕਿਉਂਕਿ ਜੇ ਇਹਨੂੰ ਜ਼ਿਆਦਾ ਦੇਰ ਆਪਾਂ ਸੋਕ ਕੀਤਾ ਤਾਂ ਇਹਨੇ ਸਟਾਰਚ ਸਾਰਾ ਦਾ ਸਾਰਾ ਉਹਦੇ ਵਿੱਚ ਪਾਣੀ ਦੇ ਵਿੱਚ ਛੱਡ ਦੇਣਾ। ਧੋ ਦੇਣਾ ਚੰਗੀ ਤਰ੍ਹਾਂ, ਉਸ ਤੋਂ ਬਾਅਦ ਫਰੈਸ਼ ਪਾਣੀ ਲੈਣਾ ਜਿਹਦੇ ਵਿੱਚ ਮਤਲਬ ਇਹ ਡੁੱਬ ਜੇ, ਬਹੁਤ ਜ਼ਿਆਦਾ ਪਾਣੀ ਨਾ ਹੋਵੇ, ਵਿੱਚ ਡੁੱਬ ਜਾਵੇ, ਤੇ ਫਿਰ ਇਹਨੂੰ ਛੱਡ ਦੇਣਾ। ਔਰ ਉਹ ਚਾਹੇ ਜਿੰਨੀ ਮਰਜ਼ੀ ਦੇਰ ਛੱਡ ਦਿਓ ਤੁਸੀਂ, ਵੈਸੇ ਤਾਂ ਅੱਧਾ ਘੰਟਾ ਬਹੁਤ ਹੈ, ਪਰ ਜੇ ਓਵਰਨਾਈਟ ਵੀ ਪਿਆ ਰਵੇ ਤਾਂ ਕੋਈ ਦਿੱਕਤ ਨਹੀਂ ਹੈ, ਕਿਉਂਕਿ ਸਾਰਾ ਜਿਹੜਾ ਸਟਾਰਚ ਹੈ ਉਹ ਪਾਣੀ ਦੇ ਵਿੱਚ ਹੀ ਆ ਰਿਹਾ, ਉਸ ਪਾਣੀ ਨੂੰ ਆਪਾਂ ਡਿਸਕਾਰਡ ਨਹੀਂ ਕਰਨਾ। ਤਾਂ ਵੈਸੇ ਤਾਂ ਮੈਂ ਬਾਸਮਤੀ ਵੀ ਭਿਗੋਇਆ ਹੋਇਆ, ਬਾਸਮਤੀ ਵੀ ਭਿਗੋਇਆ, ਪਰ ਆਪਾਂ ਬਣਾਵਾਂਗੇ ਇਹਨੂੰ ਅੱਜ ਜਿਹੜਾ ਦੇਸੀ ਆਪਣਾ ਮੋਟਾ ਚਾਵਲ ਜਿਹਨੂੰ ਕਹਿੰਦੇ ਆ ਆਪਾਂ, ਉਹਦੇ 'ਚ ਬਣਾਵਾਂਗੇ। ਇਹ ਮੋਟਾ ਚਾਵਲ ਦੇਸੀ ਜਿਹੜਾ ਆਪਣਾ ਪੰਜਾਬ ਦੇ ਵਿੱਚ ਉੱਗਦਾ। ਤੋ ਇੰਨਾ ਕੁ ਪਾਣੀ ਇਹ ਹੁਣ ਸਵੇਰ ਦਾ ਭਿਗੋਇਆ ਹੋਇਆ, ਇਹਦੇ ਵਿੱਚ ਸਟਾਰਚ ਜਿੰਨਾ ਵੀ ਹੈ ਪਾਣੀ ਦੇ ਅੰਦਰ ਹੀ ਹੈ। ਤੋ ਹੁਣ ਇਹ ਸਟਾਰਚ ਜਿਹੜਾ ਵਿੱਚ ਚਾਵਲਾਂ ਦੇ ਰਹਿ ਗਿਆ, ਉਹਨੂੰ ਕੱਢਣ ਵਾਸਤੇ ਇਹਨੂੰ ਆਪਾਂ ਪੀਸਾਂਗੇ। ਔਰ ਇਹਨੂੰ ਪੀਸਾਂਗੇ, ਬਹੁਤ ਸਾਰੇ ਲੋਕ ਕਹਿੰਦੇ ਦਰਬੜਾ ਪੀਸੋ, ਨਹੀਂ ਦਰਬੜਾ ਪੀਸਣਾ, ਫਿਰ ਉਹ ਖੀਰ ਵਾਲਾ ਹੀ ਟੈਕਸਚਰ ਆਊਗਾ ਉਹਦੇ ਵਿੱਚ, ਉਹਦੇ ਵਿੱਚ ਤੁਹਾਡਾ ਫਿਰਨੀ ਵਾਲਾ ਟੈਕਸਚਰ ਆਉਣਾ ਹੀ ਨਹੀਂ। ਇਹਨੂੰ ਆਪਾਂ ਬਿਲਕੁਲ ਮਹੀਨ ਪੀਸ ਲੈਣਾ, ਇੰਨਾ ਮਹੀਨ ਕਿ ਜਿਵੇਂ ਰੇਤਾ ਤੁਹਾਡੇ ਹੱਥ ਨੂੰ ਲੱਗਦਾ ਹੋਵੇ ਉਸ ਤਰ੍ਹਾਂ ਦਾ। ਤਾਂ ਇਹਨੂੰ ਹੁਣ ਆਪਾਂ ਪਾਵਾਂਗੇ ਮਿਕਸੀ ਦੇ ਵਿੱਚ ਔਰ ਇਹਨੂੰ ਪੀਸਾਂਗੇ। ਇਹ ਪਾਣੀ ਇਹਦੇ ਨਾਲ ਹੀ ਪਾ ਲੈਣਾ, ਸਾਰਾ ਦਾ ਸਾਰਾ ਰਾਈਸ ਇਹਦੇ ਵਿੱਚ ਪਾ ਲੈਣਾ ਆਪਾਂ। ਤੋਂ ਇਹਦੇ ਵਿੱਚ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਪੀਸ ਲੈਣਾ। ਹੁਣ ਆਪਾਂ ਇਹਨੂੰ ਚੈੱਕ ਕਰਾਂਗੇ, ਇਹਦੇ ਵਿੱਚ ਦਾਣਾ ਦੇਖੋ ਹਾਲੇ ਮੋਟਾ ਮੋਟਾ ਦਿਖ ਰਿਹਾ ਤੁਹਾਨੂੰ ਇਹ ਦਾਣਾ, ਅਜੇ ਇਹਨੂੰ ਹੋਰ ਪੀਸਣਾ, ਬਿਲਕੁਲ ਜਿਵੇਂ ਰੇਤੇ ਦੇ ਕਣ ਹੁੰਦੇ ਨੇ ਓਨਾ ਬਰੀਕ ਇਹਨੂੰ ਕਰ ਲੈਣਾ ਆਪਾਂ। ਹਾਲੇ ਵੀ ਇਹਦੇ 'ਚ ਥੋੜ੍ਹੀ ਜਿਹੀ ਕਸਰ ਹੈ, ਵੈਸੇ ਬਹੁਤ ਵਧੀਆ ਹੋ ਗਿਆ ਲੇਕਿਨ ਥੋੜ੍ਹੀ ਜਿਹੀ ਕਸਰ ਹੈ। ਇਹਨੂੰ ਜਿੰਨਾ ਪੀਸ ਲਾਂਗੇ ਉਨਾ ਵਧੀਆ। ਤੋ ਇੱਕ ਵਾਰੀ ਫੇਰ ਇਹਨੂੰ ਆਪਾਂ ਚਲਾਉਂਦੇ ਹਾਂ। ਹੁਣ ਬਿਲਕੁਲ ਇਹਦਾ ਕਣ ਜਿਵੇਂ ਮਿੱਟੀ ਦਾ ਕਣ ਜੇ ਹੁੰਦੇ ਨੇ ਉਸ ਤਰ੍ਹਾਂ ਹੋ ਗਿਆ, ਲਗਭਗ ਇਹ ਘੁਲ ਗਿਆ। ਜਿੰਨਾ ਇਹਨੂੰ ਆਪਾਂ ਘੋਟ ਲਾਂਗੇ ਉਨਾ ਫਾਇਦਾ ਹੈ, ਮੈਕਸੀਮਮ ਸਟਾਰਚ ਇਹਦੇ ਚੋਂ ਰਿਲੀਜ਼ ਹੋ ਜਾਊਗਾ, ਉਨੀ ਉਹ ਜ਼ਬਰਦਸਤ ਆਪਣੀ ਜਿਹੜੀ ਆ ਉਹ ਫਿਰਨੀ ਬਣੂਗੀ। ਤੋ ਇਹ 20-20 ਸੈਕਿੰਡ ਤਿੰਨ ਵਾਰੀ ਚਾਰ ਵਾਰੀ ਇਹਨੂੰ ਆਪਾਂ ਚਲਾ ਲਿਆ, ਹੁਣ ਬਿਲਕੁਲ ਫਸਟ ਕਲਾਸ ਇਹਦਾ ਟੈਕਸਚਰ ਜਿਹੜਾ ਉਹ ਬਣ ਗਿਆ। ਤੋ ਚਾਵਲ ਆਪਾਂ ਲਏ ਸੀ 100 ਗ੍ਰਾਮ ਔਰ ਇਹ ਸਾਰਾ ਸਮਾਨ ਆਪਾਂ ਪਹਿਲਾਂ ਹੀ ਇਕੱਠਾ ਕਰ ਲੈਣਾ, ਕਿਉਂਕਿ ਜਦੋਂ ਇਹਨੂੰ ਦੁੱਧ 'ਚ ਪਾਤਾ ਉਸ ਤੋਂ ਬਾਅਦ ਫਿਰਨਾ ਪਊਗਾ ਤੁਹਾਨੂੰ, ਤੁਸੀਂ 1 ਸੈਕਿੰਡ ਵੀ ਉਹਨੂੰ ਛੱਡ ਨਹੀਂ ਸਕਦੇ। ਜਿੱਥੇ ਹੀ ਉਹ ਫਿਰਨੋਂ ਹਟਿਆ ਸਾਰਾ ਸਟਾਰਚ ਥੱਲੇ ਬੈਠ ਜਾਣਾ ਇੱਕਦਮ। ਤੋ ਸਾਰਾ ਸਮਾਨ ਪਹਿਲਾਂ ਹੀ ਇਕੱਠਾ ਹੋ ਜਾਣਾ ਚਾਹੀਦਾ। 1 ਲੀਟਰ ਦੁੱਧ ਇਹ ਤੁਹਾਡੇ ਕੋਲੇ ਤਿਆਰ ਹੋਣਾ ਚਾਹੀਦਾ। ਇਹ ਜਿਹੜਾ ਆਪਾਂ 100 ਗ੍ਰਾਮ ਭਿਗੋਇਆ ਹੋਇਆ ਚਾਵਲ ਆਪਾਂ ਪੀਸ ਲਿਆ ਉਹ ਹੋਣਾ ਚਾਹੀਦਾ। 100 ਗ੍ਰਾਮ ਹੀ ਆਪਾਂ ਚੀਨੀ ਪਾਵਾਂਗੇ, ਇਸ ਤੋਂ ਜ਼ਿਆਦਾ ਪਾਉਣ ਦੀ ਲੋੜ ਨਹੀਂ। ਉਸ ਤੋਂ ਬਾਅਦ ਇਹਦੇ 'ਚ ਆਪਾਂ ਕੇਸਰ ਪਾਉਣਾ, ਉਹ ਤੁਹਾਡੇ ਕੋਲ ਤਿਆਰ ਹੋਣਾ ਚਾਹੀਦਾ। ਕੇਵੜਾ ਲਾਸਟ 'ਤੇ ਪਊਗਾ। ਡਰਾਈ ਫਰੂਟ ਤੁਹਾਡੇ ਕੋਲ 50 ਗ੍ਰਾਮ ਕਾਜੂ, 50 ਗ੍ਰਾਮ ਕਿਸ਼ਮਿਸ਼ ਇਹ ਵਿੱਚ ਜਾਣਗੇ। ਔਰ ਇਹਦੇ ਉੱਪਰ ਗਾਰਨਿਸ਼ ਕਰਨ ਵਾਸਤੇ ਬਦਾਮ ਤੇ ਪਿਸਤਾ, ਔਰ ਬਦਾਮ ਤੇ ਪਿਸਤੇ ਨੂੰ ਆਪਾਂ ਚਾਕੂ ਨਾਲ ਕੱਟ ਸਕਦੇ ਹਾਂ ਬਰੀਕ ਬਰੀਕ, ਜਾਂ ਮੇਰੇ ਕੋਲ ਇਹ ਯੰਤਰ ਹੈਗਾ ਇਹਦੇ ਵਿੱਚ ਇਹ ਇਹਦੇ ਸਲਾਈਸ ਕਰ ਦਿੰਦਾ। ਇਹਦੇ ਵਿੱਚ ਤੁਸੀਂ ਜੇ ਦੋ ਪੀਸ ਇਹਦੇ 'ਚ ਦੋ ਚਾਰ ਪੀਸ ਇਹਦੇ ਪਾ ਲਓ ਪਿਸਤੇ ਦੇ, ਔਰ ਇਹਨੂੰ ਤੁਸੀਂ ਇਸ ਤਰ੍ਹਾਂ ਹਲਕਾ ਹਲਕਾ ਹਿਲਾਓ, ਥੱਲੇ ਇਹਦੇ ਤੁਹਾਡੇ ਇਹ ਇੱਕਦਮ, ਆਹ ਦੇਖੋ, ਇੱਕਦਮ ਫਸਟ ਕਲਾਸ ਇਹਦੇ ਉਹ ਬਰੀਕ ਬਰੀਕ ਸਾਰੇ ਕਰ ਦੂਗਾ। ਹੁਣ ਜੇ ਤੁਸੀਂ ਪੁੱਛੋਗੇ ਇਹ ਕਿੱਥੋਂ ਮਿਲਦਾ, ਮੈਂ ਐਗਜ਼ੀਬਿਸ਼ਨ 'ਚੋਂ ਲਿਆ ਸੀ। ਆਹਾਰ ਦੇ ਵਿੱਚ ਜੇ ਤੁਹਾਨੂੰ ਸ਼ੌਂਕ ਹੋਵੇ ਤਾਂ ਤੁਸੀਂ ਆਸ-ਪਾਸ ਚੀਜ਼ਾਂ ਨੂੰ ਦੇਖਦੇ ਰਹਿੰਦੇ ਹੋ। ਤਾਂ ਇਹ ਵੀ ਆਪਾਂ ਤਿਆਰੀ ਪਹਿਲਾਂ ਹੀ ਕੀਤੀ ਹੋਈ ਹੈ। ਇਹਦੇ ਉੱਪਰ ਜੇ ਤੁਸੀਂ ਚਾਹੋ ਤਾਂ ਮੁਨੱਕਾ ਤੁਹਾਡਾ, ਜਿਹੜੇ ਬਲੈਕ ਰੇਜ਼ਨਸ ਜਿਹਨੂੰ ਕਹਿੰਦੇ ਆ, ਕਾਲੀਆਂ ਦਾਖਾਂ, ਤੇ ਆਹ ਚੈਰੀ, ਫਰੈਸ਼ ਚੈਰੀ ਮੇਰੇ ਕੋਲ, ਸੌਰੀ, ਸਟ੍ਰਾਬੇਰੀ ਫਰੈਸ਼ ਹੈ ਨਹੀਂ ਸੀ, ਇਹ ਡਰਾਈਡ ਸਟ੍ਰਾਬੇਰੀ ਹੈ। ਇਹ ਆਪਸ਼ਨਲ ਹੈ ਸਾਰਾ ਤੁਹਾਡਾ। ਔਰ ਇਹਦੇ ਵਿੱਚ ਨਮਕ ਜ਼ਰੂਰ ਪਾਉਣਾ ਹੈ, ਕਿਉਂਕਿ ਜਦ ਤੱਕ ਆਪਾਂ ਨਮਕ ਨਹੀਂ ਪਾਉਂਦੇ, ਟੇਸਟ ਉੱਭਰ ਕੇ ਨਹੀਂ ਆਉਂਦੇ ਸਾਰੇ ਦੇ ਸਾਰੇ ਬਾਹਰ। ਤੋ ਇਹਨੂੰ ਚਾਹੇ ਤਾਂ ਤੁਸੀਂ ਇਹਦੇ ਵਿੱਚ ਪਾ ਲਓ ਪੀਸੇ ਹੋਏ ਚਾਵਲਾਂ ਤੇ, ਚਾਹੇ ਬਾਅਦ ਚ ਪਾ ਲਓ, ਇਹ ਜ਼ਰੂਰੀ ਹੈ ਪਾਉਣਾ। ਹੁਣ ਅਗਲਾ ਸਵਾਲ ਇਹ ਆਊਗਾ, ਦੁੱਧ ਫੁੱਲ ਫੈਟ ਦਾ ਹੋਣਾ ਚਾਹੀਦਾ, ਤੁਸੀਂ ਜਾਣਦੇ ਹੋ ਕਿਉਂ? ਕਿਉਂਕਿ ਫੈਟ ਨੇ ਹੀ ਟੇਸਟ ਲੈ ਕੇ ਆਉਣਾ ਹੈ। ਤੇ ਹੁਣ ਅਗਲਾ ਸਵਾਲ ਇਹ ਹੈ ਕਿ ਦੁੱਧ ਦੇ ਵਿੱਚ ਆਪਾਂ ਕਦੋਂ ਪਾਉਣਾ ਹੈ ਇਹ ਚਾਵਲਾਂ ਦਾ ਜਿਹੜਾ ਘੋਲ ਹੈ? ਦੇਖੋ, ਜਦੋਂ ਦੁੱਧ ਉਬਲੇਗਾ, ਉਦੋਂ ਇਹਦੇ ਵਿੱਚੋਂ ਇਹਦੇ ਫੈਟ ਜਿਹੜੇ ਨੇ ਸੈਪਰੇਟ ਹੋਣੇ ਸ਼ੁਰੂ ਹੋ ਜਾਂਦੇ ਨੇ, ਮਲਾਈ ਜਿਹੜੀ ਹੈ ਉਹ ਉੱਪਰ ਆਉਣੀ ਸ਼ੁਰੂ ਹੋ ਜਾਂਦੀ ਹੈ। ਜਿਹੜੇ ਫੈਟ ਦੇ ਕਣ ਹੁੰਦੇ ਨੇ ਉਹ ਛੋਟੇ ਬੜੇ ਹੁੰਦੇ ਨੇ, ਪਰ ਇੱਕ ਹੋਮੋਜਨਾਈਜ਼ਡ ਦੁੱਧ ਹੁੰਦਾ ਜਿਹਦੇ ਵਿੱਚ ਇਹ ਕਣਾਂ ਨੂੰ ਇਕਸਾਰ ਕਰਤਾ ਜਾਂਦਾ, ਉਹਦੇ ਨਾਲ ਮਲਾਈ ਸੈਪਰੇਟ ਨਹੀਂ ਹੁੰਦੀ। ਉਹ ਕਿਸੇ ਅੱਗੇ ਵੇਲੇ ਕਿਸੇ ਵੀਡੀਓ 'ਚ ਆਪਾਂ ਚਰਚਾ ਕਰਾਂਗੇ। ਉਹਦੇ ਨਾਲ ਫੈਟ ਇਕੁਅਲ ਡਿਸਟ੍ਰੀਬਿਊਟਡ ਰਹਿੰਦੀ ਹੈ। ਅੱਜ ਦਾ ਵਿਸ਼ਾ ਨਹੀਂ ਹੈ ਉਹ। ਤਾਂ ਹੁਣ ਇਹਨੂੰ ਆਪਾਂ ਦੁੱਧ ਨੂੰ ਉਬਾਲਾਂਗੇ ਇਹਦੇ ਨਾਲ ਹੀ, ਇਹਨੂੰ ਇਹਦੇ ਵਿੱਚ ਹੀ ਪਾ ਦੇਣਾ, ਪਹਿਲਾਂ ਹੀ ਇਹਦੇ ਵਿੱਚ ਪਾ ਦਾਂਗੇ ਠੰਡੇ ਦੇ ਵਿੱਚ ਹੀ। ਅਜੇ ਮੈਂ ਉਬਾਲਿਆ ਨਹੀਂ, ਕੱਚਾ ਦੁੱਧ ਹੈ, ਇਹਦੇ ਵਿੱਚ ਹੀ, ਕਿਉਂਕਿ ਪ੍ਰੋਸੈਸ ਜਿਹੜਾ ਤੁਹਾਡਾ ਸਟਾਰਚ ਦੀ ਜੈਲੇਟਨਾਈਜ਼ ਹੋਣ ਦਾ ਔਰ ਤੁਹਾਡਾ ਜਿਹੜਾ ਦੁੱਧ ਦਾ ਫੈਟ ਅਲੱਗ ਹੋਣ ਦਾ, ਉਹ ਇਕੱਠਾ ਹੀ ਹੋਣਾ ਚਾਹੀਦਾ, ਤਾਂ ਕਿ ਇਹਦਾ ਜਿਹੜਾ ਟੇਸਟ ਹੈ ਉਹ ਇੱਕੋ ਮਿੱਕਾ ਹੋ ਜਾਵੇ, ਆਪਸ ਦੇ ਵਿੱਚ ਐਨ ਰਚ ਮਿਚ ਕੇ ਚੱਲੇ। ਇਹਦੇ 'ਚ ਆਪਾਂ ਪਾਵਾਂਗੇ ਕੇਸਰ। ਕੇਸਰ ਇਹਦੇ ਵਿੱਚ ਪਾਵਾਂਗੇ, ਕੇਸਰ ਦਾ ਕਲਰ ਵੀ ਆਊਗਾ ਔਰ ਟੇਸਟ ਵੀ ਆਊਗਾ। ਕੇਸਰ ਪਾਉਣ ਦੇ ਵਿੱਚ ਕੰਜੂਸੀ ਨਾ ਕਰਨਾ, ਇਹਦਾ ਬਹੁਤ ਵਧੀਆ ਫਲੇਵਰ ਆਉਂਦਾ ਹੈ। ਬਸ ਹੁਣ ਸਾਰੀਆਂ ਗੱਲਾਂ ਬੰਦ ਤੇ ਲਗਾਤਾਰ ਫਿਰਨੀ ਜਿਹੜੀ ਹੈ ਉਹ ਚੱਲਣੀ ਸ਼ੁਰੂ ਹੋ ਜਾਣੀ ਚਾਹੀਦੀ ਹੈ, ਕਿਉਂਕਿ ਇਹਦੇ ਵਿੱਚ ਸਟਾਰਚ ਵੀ ਹੈ। ਇਹਦੇ ਵਿੱਚ, ਦੁੱਧ ਦੇ ਵਿੱਚ ਸਟਾਰਚ ਨਹੀਂ ਹੁੰਦਾ। ਦੁੱਧ ਦੇ ਜਿਹੜੇ ਫੈਟਸ ਨੇ, ਦੁੱਧ ਦੇ ਜਿਹੜੇ ਸੋਲਿਡਸ ਨੇ, ਉਹ ਸਾਰੇ ਰਲਣਗੇ ਇਹਦੇ 'ਚ ਔਰ ਦੇਖਦੇ ਦੇਖਦੇ ਹੀ ਇਹਨੇ ਇੱਕਦਮ ਗਾੜ੍ਹਾ ਹੋ ਜਾਣਾ। ਇਕੱਠਾ ਹੀ ਉਬਾਲਣਾ ਆਪਾਂ ਇਹ ਸਾਰੀਆਂ ਚੀਜ਼ਾਂ ਨੂੰ। ਤੇ ਇਹਨੂੰ ਆਪਾਂ ਜਿੰਨੀ ਦੇਰ ਤੱਕ ਇਹ ਗਾੜ੍ਹਾ ਨਹੀਂ ਹੋ ਜਾਂਦਾ, ਓਨੀ ਦੇਰ ਤੱਕ ਇਹਨੂੰ ਫੇਰੀ ਜਾਣਾ। ਇਸੇ ਕਰਕੇ ਇਹਦਾ ਨਾਂ ਫਿਰਨੀ ਹੈ। ਦੇਖੋ, ਗਾੜ੍ਹਾ ਹੋਣਾ ਸ਼ੁਰੂ ਹੋ ਗਿਆ, ਅਜੇ ਸਿਰਫ 3 ਤੋਂ 4 ਮਿੰਟ ਹੀ ਹੋਏ ਨੇ। ਜਿਹੜੀ ਚੀਨੀ ਹੈ ਉਹ ਨਹੀਂ ਪਾਣੀ ਹੈਗੀ, ਬਿਲਕੁਲ ਐਂਡ ਤੇ ਪਾਣੀ ਹੈ ਚੀਨੀ, ਕਿਉਂਕਿ ਚੀਨੀ ਪਾਉਣ ਤੋਂ ਬਾਅਦ ਇਹਦੀ ਇੱਕ ਤਰ੍ਹਾਂ ਦਾ ਪੰਜਾਬੀ 'ਚ ਸਮਝੋ ਤਾਂ ਕੁਕਿੰਗ ਰੁਕ ਜੂਗੀ। ਦੇਖੋ, ਇਹ ਗਾੜ੍ਹਾ ਹੋਣਾ ਸ਼ੁਰੂ ਹੋ ਗਿਆ ਔਰ ਆਹ ਦੇਖੋ, ਸਟਾਰਚ ਥੱਲੇ ਲੱਗਣਾ ਸ਼ੁਰੂ ਹੋ ਗਿਆ। ਟੈਂਪਰੇਚਰ ਇਹਦਾ ਸਲੋ ਕਰ ਲਓ। ਇਹ ਇਹਦੇ ਵਿੱਚ ਆਹ ਦੇਖੋ, ਔਰ ਜਿਹੜੀਆਂ ਦਾਖਾਂ ਨੇ, ਰੇਜ਼ਨਸ ਨੇ, ਉਹ ਗੋਲ ਦਾਖਾਂ ਪਾਣੀਆਂ ਨੇ, ਉਹ ਖੱਟੀਆਂ ਘੱਟ ਹੁੰਦੀਆਂ ਨੇ। ਤਾਂ ਕਿਸ਼ਮਿਸ਼ ਉਹ ਪਹਿਲਾਂ ਨਹੀਂ ਪਾਣੀ, ਉਹ ਲਾਸਟ ਤੇ ਪਾਵਾਂਗੇ।
ਔਰ ਉਹਨਾਂ ਨੂੰ ਕੁੱਕ ਕਰਨ ਦੀ ਜ਼ਰੂਰਤ ਨਹੀਂ। ਦੇਖੋ, ਗਾੜ੍ਹਾ ਹੋ ਰਿਹਾ ਹੈ। ਆਹ ਸਟਾਰਚ ਦੇਖ ਰਹੇ ਹੋ ਤੁਸੀਂ, ਜੇ ਇਹਨੂੰ ਆਪਾਂ ਛੱਡ ਦਾਂਗੇ ਤਾਂ ਥੱਲੇ ਜੰਮ ਜੂਗਾ ਇਹ। ਇਸ ਕਰਕੇ ਬਿਲਕੁਲ ਵੀ ਫਿਰਨੀ ਨੂੰ ਤੁਸੀਂ ਛੱਡ ਨਹੀਂ ਸਕਦੇ। ਔਰ ਇਹਦੇ ਵਿੱਚ ਪਾਉਣ ਨੂੰ ਤਾਂ ਤੁਸੀਂ ਗੁਲਾਬ ਜਲ ਵੀ ਪਾ ਸਕਦੇ ਹੋ, ਪਰ ਫਿਰਨੀ ਦੇ ਵਿੱਚ ਪੈਂਦਾ ਕੇਵੜਾ। 1 ਲੀਟਰ ਦੇ ਵਿੱਚ 10 ml, 5 ਤੋਂ 10 ml ਜਿਹੜਾ ਉਹੀ ਪੈਣਾ ਚਾਹੀਦਾ। ਤੋ ਜਿਵੇਂ ਹੀ ਇਹ ਆਪਣੀ ਫਿਰਨੀ ਗਾੜ੍ਹੀ ਹੋ ਜੂਗੀ, ਆਲਮੋਸਟ ਤਿਆਰ ਹੈ ਇਹ। ਔਰ ਇਸ ਬਿਨਾਂ ਕੱਟ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਤੁਸੀਂ ਦੇਖ ਰਹੇ ਹੋ, ਬਸ ਇੰਨਾ ਕੁ ਟਾਈਮ ਲੱਗਣਾ। ਆਪਾਂ ਇਹਨੂੰ ਛੱਡ ਨਹੀਂ ਸਕਦੇ, ਫੇਰਨਾ ਹੀ ਫੇਰੀ ਜਾਣਾ ਇਹਨੂੰ ਨਾਲੋਂ ਨਾਲ, ਥੱਲੇ ਨਾ ਲੱਗੇ। ਤੋ ਜਿਵੇਂ ਹੀ ਫਿਰਨੀ ਤਿਆਰ ਹੋ ਜਾਂਦੀ ਹੈ, ਉਸ ਤੋਂ ਬਾਅਦ ਇਹਨੂੰ ਬਰਤਨਾਂ 'ਚ ਪਾਉਣ ਵਾਸਤੇ ਵੀ ਆਪਣੇ ਕੋਲ ਜ਼ਿਆਦਾ ਟਾਈਮ ਨਹੀਂ ਹੋਣਾ। ਫਲੇਮ ਤੁਸੀਂ ਦੇਖੋ ਲੋ ਹੈ ਇਸ ਵੇਲੇ। ਔਰ ਇੱਕ ਚੀਜ਼ ਹੋਰ ਦੇਖੋ, ਭਾਂਡਾ ਇਹਦੇ ਵਿੱਚ ਕਿਹੜਾ ਲੈਣਾ। ਐਕਚੁਅਲੀ ਤਪਲੇ 'ਚ ਬਣਨੀ ਚਾਹੀਦੀ ਹੈ। ਕਾਰਨ ਹੈ ਕਿ ਜੇ ਭਾਂਡਾ ਬਹੁਤਾ ਵੱਡਾ ਹੋਏਗਾ, ਚੌੜਾ, ਜਿਵੇਂ ਲਗਨ ਹੁੰਦੀ ਹੈ, ਤਾਂ ਉਹਦੇ ਵਿੱਚ ਤੁਹਾਡਾ ਜਿਹੜਾ ਮੋਇਸਚਰ ਹੈ ਉਹ ਜ਼ਿਆਦਾ ਲੂਜ਼ ਹੋਏਗਾ, ਮਤਲਬ ਪਾਣੀ ਜ਼ਿਆਦਾ ਵਾਸ਼ਪੀਕਰਨ ਹੋਏਗਾ, ਉੱਡੇਗਾ। ਔਰ ਇਹ ਫਿਰਨੀ ਬਣਾਉਣ ਵਾਸਤੇ ਆਪਾਂ ਜਿਹੜਾ ਇਹਦਾ ਗਾੜ੍ਹਾਪਣ ਹੈ ਉਹ ਸਟਾਰਚ ਤੋਂ ਲੈ ਕੇ ਆਉਣਾ ਹੈ, ਨਾ ਕਿ ਉਹਦੇ ਚੋਂ ਪਾਣੀ ਉਡਾ ਕੇ। ਪਾਣੀ ਉਡਾ ਕੇ ਰਿਡਿਊਸ ਕਰਕੇ ਜਦੋਂ ਆਪਾਂ ਬਣਾਉਂਦੇ ਹਾਂ ਤਾਂ ਉਦੋਂ ਖੋਆ ਬਣਦਾ। ਤੋ ਆਪਾਂ ਇਹਦਾ ਖੋਆ ਨਹੀਂ ਬਣਾਉਣਾ, ਇਸ ਕਰਕੇ ਬਰਤਨ ਬਹੁਤਾ ਖੁੱਲ੍ਹਾ ਚੌੜਾ ਨਹੀਂ ਚਾਹੀਦਾ ਔਰ ਇਹ ਸਟਾਰਚ ਦੇ ਨਾਲ ਹੀ ਗਾੜ੍ਹਾ ਹੋਊਗਾ। ਇਹਦਾ ਦੇਖੋ ਰੰਗ ਵੀ ਬਹੁਤ ਵਧੀਆ ਆ ਰਿਹਾ ਹੈ, ਕੇਸਰ ਦਾ ਸਵਾਦ ਵੀ ਆਏਗਾ, ਰੰਗ ਵੀ ਆਏਗਾ। ਔਰ ਆਹ ਦੇਖੋ ਕਿੰਨਾ ਗਾੜ੍ਹਾ ਹੋ ਗਿਆ ਇਹ। ਔਰ ਇਹਨੇ ਰੂਮ ਟੈਂਪਰੇਚਰ ਦੇ ਉੱਤੇ ਹੀ ਅੱਧੇ ਘੰਟੇ ਦੇ ਵਿੱਚ ਵਿੱਚ ਪੂਰਾ ਇੱਕਦਮ ਸੈੱਟ ਹੋ ਜਾਣਾ। ਔਰ ਉਸ ਤੋਂ ਬਾਅਦ ਜਿਵੇਂ ਮੈਂ ਤੁਹਾਨੂੰ ਦਿਖਾਇਆ, ਤੁਸੀਂ ਚੱਪਣੀ ਦੇ ਉੱਤੇ ਚੱਪਣੀ ਮੁੱਧੀ ਮਾਰ ਦਿਓ ਤਾਂ ਵੀ ਹੋਊਗਾ। ਔਰ ਇਹਦਾ ਟੇਸਟ ਇੰਨਾ ਸਮੂਥ ਹੋਊਗਾ, ਇੰਨਾ ਸਿਲਕੀ ਸਮੂਥ ਹੋਊਗਾ ਕਿ ਨਜ਼ਾਰਾ ਆ ਜਾਊਗਾ ਤੁਹਾਨੂੰ, ਮੂੰਹ ਦੇ ਵਿੱਚ ਪਾ ਕੇ ਘੁਲੂਗਾ। ਇਹਦੇ ਵਿੱਚ ਤੁਸੀਂ ਅੰਬ ਵਗੈਰਾ ਵੀ ਰਲਾ ਲੈਂਦੇ ਨੇ ਲੋਕ, ਬਟ ਇਹਦਾ ਆਪਣਾ ਹੀ ਟੇਸਟ ਇੰਨਾ ਵਧੀਆ ਹੁੰਦਾ ਕਿ ਇਹਦੇ 'ਚ ਹੋਰ ਕੋਈ ਚੀਜ਼ ਰਲਾਉਣ ਦੀ ਲੋੜ ਨਹੀਂ। ਤੇ ਉਹਦੇ ਨਾਲ ਜਿਹੜਾ ਇਹਦਾ ਆਪਣਾ ਟੇਸਟ ਹੈ ਉਹ ਬਹੁਤ ਵਧੀਆ। ਲੇਕਿਨ ਬਾਜ਼ਾਰ ਦੇ ਵਿੱਚ ਜਿਹੜੀ ਫਿਰਨੀ ਬਣਾਉਂਦੇ ਨੇ, ਇਹਨੂੰ ਗਾੜ੍ਹਾ ਕਰਨ ਵਾਸਤੇ ਉਹਦੇ ਵਿੱਚ ਕੌਰਨਫਲੋਰ ਪਾ ਲੈਂਦੇ ਨੇ। ਕੌਰਨਫਲੋਰ ਦਾ ਜਿਹੜਾ ਟੇਸਟ ਉਹ ਬਿਲਕੁਲ ਡਿਫਰੈਂਟ ਹੁੰਦਾ, ਟੈਕਸਚਰ ਡਿਫਰੈਂਟ ਹੁੰਦਾ। ਪੈਸੇ ਬਚਾਉਣ ਦੇ ਚੱਕਰ ਦੇ ਵਿੱਚ ਜਿਹੜੀ ਇਹ ਓਰੀਜਨਲ ਫਿਰਨੀ ਹੈ, ਜੇ ਤੁਸੀਂ ਬਣਾਓਗੇ ਤਾਂ ਤੁਸੀਂ ਮਤਲਬ ਭੁੱਲ ਜਾਓਗੇ ਜੇ ਕਿਤੇ ਹੋਰ ਵੀ ਕੋਈ ਫਿਰਨੀ ਖਾਈ ਹੋਈ ਹੈ। ਤੋ ਇਹ ਗਾੜ੍ਹਾ ਹੋ ਗਿਆ, ਪੂਰਾ ਗਾੜ੍ਹਾ ਹੋ ਗਿਆ ਇੱਕਦਮ। ਹੁਣ ਇਸ ਵੇਲੇ ਆਪਾਂ ਗੈਸ ਕਰ ਦਾਂਗੇ ਬੰਦ। ਗੈਸ ਬੰਦ ਕਰਨ ਤੋਂ ਬਾਅਦ ਇਹਦੇ ਵਿੱਚ ਪਾ ਦਾਂਗੇ ਕਾਜੂ। ਕਾਜੂਆਂ ਨੂੰ ਤੁਸੀਂ ਰੋਸਟ ਕਰ ਸਕਦੇ ਹੋ, ਜੇ ਥੋੜ੍ਹੀ ਤੁਸੀਂ ਮਿਹਨਤ ਕਰਨੀ ਚਾਹੋ ਤਾਂ ਉਹਦੇ ਨਾਲ ਇਹ ਥੋੜ੍ਹੇ ਹੋਰ ਕ੍ਰਿਸਪੀ ਹੋ ਜਾਣਗੇ, ਇਹਨਾਂ ਦਾ ਟੈਕਸਚਰ ਜਿਹੜਾ ਉਹ ਡਿਫਰੈਂਟ ਹੋ ਜਾਊਗਾ। ਤੋ ਇਹ ਕਾਜੂ ਪਾਤੇ ਇਹਦੇ ਵਿੱਚ। ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਦਾਂਗੇ ਕਿਸ਼ਮਿਸ਼।
50 ਗ੍ਰਾਮ ਕਾਜੂ ਪਾਏ ਨੇ ਮੈਂ, 50 ਗ੍ਰਾਮ ਕਿਸ਼ਮਿਸ਼ ਪਾਈ ਹੈ। ਤੁਸੀਂ ਇੱਕ ਵਾਰੀ ਬਣਾਓਗੇ ਤਾਂ ਅਗਲੀ ਵਾਰੀ ਉਹਨੂੰ ਵੱਧ ਘੱਟ ਆਪਣੀ ਮਰਜ਼ੀ ਨਾਲ ਕਰ ਸਕਦੇ ਹੋ। ਇਸ ਤੋਂ ਬਾਅਦ ਇਹਨੂੰ ਹਾਲੇ ਵੀ ਮੈਂ ਛੱਡ ਨਹੀਂ ਸਕਦਾ, ਘੁਮਾਉਣਾ ਮੈਨੂੰ ਇਹਨੂੰ ਪਈ ਜਾਣਾ ਲਗਾਤਾਰ। ਔਰ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਚੀਨੀ। ਚੀਨੀ ਇਸੇ ਟੈਂਪਰੇਚਰ ਦੇ ਵਿੱਚ ਇਹਦੇ ਨਾਲ ਮੈਲਟ ਹੋ ਜਾਣੀ ਹੈ ਇਸੇ ਟੈਂਪਰੇਚਰ ਦੇ ਵਿੱਚ। ਅਤੇ ਇਹਨੂੰ ਆਪਾਂ ਚੀਨੀ ਨੂੰ 2-3 ਮਿੰਟ ਇਹਦੇ ਵਿੱਚ, 2-3 ਮਿੰਟ ਤਾਂ ਮੈਂ ਜ਼ਿਆਦਾ ਕਹਿ ਤਾ, 1-1.5 ਮਿੰਟ ਇਹਦੇ ਵਿੱਚ ਘੋਲਾਂਗੇ। ਇਸੇ ਟੈਂਪਰੇਚਰ ਦੇ ਵਿੱਚ ਹੀ ਚੀਨੀ ਜਿਹੜੀ ਹੈ ਉਹ ਮੈਲਟ ਹੋ ਜਾਣੀ ਹੈ ਇਹਦੇ ਵਿੱਚ। ਅਤੇ ਜਿਵੇਂ ਜਿਵੇਂ ਇਹ ਠੰਡਾ ਹੋ ਰਿਹਾ, ਜਿਵੇਂ ਜਿਵੇਂ ਟੈਂਪਰੇਚਰ ਇਹਦੀ ਡਾਊਨ ਆ ਰਹੀ ਹੈ, ਕੇਵੜਾ ਆਪਾਂ ਲਾਸਟ 'ਤੇ ਪਾਵਾਂਗੇ, ਕਿਉਂਕਿ ਕੇਵੜਾ ਜੇ ਪਹਿਲਾਂ ਪਾਤਾ ਤਾਂ ਉਹ ਉੱਡ ਜੂਗਾ ਸਾਰਾ ਦਾ ਸਾਰਾ। ਤਾਂ ਹੁਣ ਆਪਾਂ ਇਹਦੇ ਵਿੱਚ 1 ਟੀਸਪੂਨ ਜਿਹੜਾ ਹੈਗਾ ਉਹ ਪਾ ਦਾਂਗੇ ਕੇਵੜਾ। ਥੋੜ੍ਹਾ ਜਿਹਾ ਹੋਰ ਪਾ ਲਈਏ, 10 ਗ੍ਰਾਮ ਦੇ ਆਸ-ਪਾਸ ਇਹਨੇ ਕੇਵੜੇ ਨੂੰ। ਔਰ ਆਹ ਦੇਖੋ ਤੁਸੀਂ, ਕੋਈ ਕਸਟਰਡ, ਕੋਈ ਹੋਰ ਚੀਜ਼ ਇਹਦੇ ਟੇਸਟ ਨੂੰ ਮੈਚ ਨਹੀਂ ਕਰ ਸਕਦੀ। ਬਹੁਤ ਜ਼ਬਰਦਸਤ ਜਿਹੜੀ ਹੈ ਇਹ ਫਿਰਨੀ ਬਣੂਗੀ। ਹੁਣ ਆਪਾਂ ਇਹਨੂੰ ਪਾਣਾ ਕਿਹਦੇ 'ਚ ਹੈ? ਤੁਸੀਂ ਕਿਸੇ ਵੀ ਕਟੋਰੀ ਦੇ ਵਿੱਚ ਇਹਨੂੰ ਪਾ ਸਕਦੇ ਹੋ, ਚਾਹੇ ਤਾਂ ਸਟੀਲ ਦੀ ਕਟੋਰੀ ਦੇ ਵਿੱਚ ਪਾ ਲਓ, ਇਹਦੇ ਵਿੱਚ ਵੀ ਕੋਈ ਦਿੱਕਤ ਨਹੀਂ ਹੈ, ਅਤੇ ਚਾਹੇ ਤੁਸੀਂ ਪਿੱਤਲ ਦੀ ਕਟੋਰੀ 'ਚ ਪਾ ਲਓ, ਪਰ ਇਹਨੂੰ ਇੱਕੋ ਵਾਰੀ ਪਾਣਾ। ਜਦ ਇਹ ਠੰਡਾ ਹੋ ਗਿਆ ਉਹਦੇ ਉੱਪਰ ਪਾਓਗੇ ਤਾਂ ਫਿਰ ਉੱਪਰਲੀ ਜਿਹੜੀ ਸਰਫੇਸ ਹੈ ਉਹ ਵਿਗੜ ਜੂਗੀ। ਚਾਹੇ ਤੁਸੀਂ ਚੀਨੀ ਦੀ ਕਟੋਰੀ ਦੇ ਵਿੱਚ ਪਾ ਲਓ, ਜਿਹੜੀ ਮਰਜ਼ੀ ਕਟੋਰੀ ਦੇ ਵਿੱਚ ਪਾ ਲਓ। ਕਿੰਨੀ ਜ਼ਬਰਦਸਤ ਇਹਦੀ ਖੁਸ਼ਬੂ ਆ ਰਹੀ ਹੈ, ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦਾ। ਚਾਹੇ ਤੁਸੀਂ ਇਹਦੇ 'ਚ ਪਾ ਲਓ, ਪਰ ਜਿਹੜਾ ਅਸਲੀ ਸਵਾਦ ਆਉਣਾ ਉਹ ਇਹ ਭਾਂਡੇ ਦੇ ਵਿੱਚ ਆਉਣਾ, ਕੱਚੇ ਭਾਂਡੇ ਦੇ ਵਿੱਚ। ਕਾਰਨ ਕਿ ਜਿਹੜਾ ਮੋਇਸਚਰ ਇਹਨੇ ਛੱਡਣਾ ਉਹ ਸਾਰਾ ਦਾ ਸਾਰਾ ਇਹ ਭਾਂਡੇ ਨੇ ਸੋਖ ਲੈਣਾ। ਔਰ ਇਹ ਸਹੀ ਜਿਹੜਾ ਭਾਂਡਾ ਉਹ ਇਹਦੇ ਵਾਸਤੇ ਇਹ ਹੈ। ਵੈਸੇ ਤਾਂ ਬਿਲਕੁਲ ਸਹੀ ਜਿਹੜਾ ਉਹ ਹੈਗੀ ਹੈ ਚੱਪਣੀ। ਚੱਪਣੀ ਕਿਉਂ? ਕਿਉਂਕਿ ਇਹਦਾ ਸਰਫੇਸ ਏਰੀਆ ਜ਼ਿਆਦਾ ਹੁੰਦਾ ਚੱਪਣੀ ਦਾ, ਜ਼ਿਆਦਾ ਟੱਚ ਕਰੇਗਾ ਤੁਹਾਡਾ ਜਿਹੜੀ ਫਿਰਨੀ ਹੈ। ਔਰ ਇਹ ਪਾਣੀ ਜਿਹੜਾ ਮਾੜਾ ਮੋਟਾ ਵੀ ਇਹਦੇ 'ਚ ਪਾਣੀ ਹੋਊਗਾ, ਨਮੀ ਹੋਊਗੀ, ਉਹ ਸਾਰਾ ਇਹਨੇ ਅਬਜ਼ੌਰਬ ਕਰ ਲੈਣਾ। ਪਾਉਣ ਨੂੰ ਤਾਂ ਆਪਾਂ ਆਹ ਦੇਖੋ ਇਹ ਕਸ਼ੋਰੇ ਦੇ ਵਿੱਚ ਵੀ ਪਾ ਸਕਦੇ ਹਾਂ, ਪਰ ਸਭ ਤੋਂ ਵਧੀਆ ਜਿਹੜਾ ਤੁਹਾਡਾ ਬਰਤਨ ਹੈ ਉਹ ਹੈਗਾ ਚੱਪਣੀ। ਤੋਂ ਚੱਪਣੀ ਦੇ ਵਿੱਚ ਇਹਨੂੰ ਪਾਉਣਾ ਚਾਹੀਦਾ। ਅਤੇ ਆਹ ਜਿਹੜਾ ਆਪਣੇ ਕੋਲ ਬਚ ਗਿਆ, ਇਹਨੂੰ ਇਕੱਠਾ ਕੁੱਠਾ ਕਰਕੇ ਆਪਾਂ ਇਹ ਕਟੋਰੀ ਦੇ ਵਿੱਚ ਪਾਉਂਦੇ ਹਾਂ। ਇੱਥੇ ਹੁਣ ਸਿਲੀਕੋਨ ਦਾ ਆਪਾਂ ਨੂੰ ਵਰਤਣਾ ਪੈਣਾ, ਕਿਉਂਕਿ ਇਸ ਤੋਂ ਵਧੀਆ ਕੋਈ ਹੋਰ ਬਰਤਨ ਜਿਹੜੇ ਨੂੰ ਸਾਫ਼ ਨਹੀਂ ਕਰਦਾ। ਇਹ ਸਾਰੇ ਪਾਸਿਓਂ ਇੱਕਦਮ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ, ਕਲਰ ਦੇਖੋ, ਸਮੂਥਨੈਸ ਦੇਖੋ, ਜਦੋਂ ਤੁਸੀਂ ਇਹਨੂੰ ਖਾਓਗੇ ਨਾ ਤੁਹਾਡੀ ਆਤਮਾ ਪ੍ਰਸੰਨ ਹੋ ਜਾਣੀ ਹੈ, ਇੰਨਾ ਵਧੀਆ ਇਹ ਬਣੇਗਾ। ਅਤੇ ਤੁਸੀਂ ਇਹਨੂੰ ਜ਼ਰੂਰ ਟਰਾਈ ਕਰਨਾ। ਟਰਾਈ ਕਰਕੇ ਅਤੇ ਉਸ ਤੋਂ ਬਾਅਦ ਮੈਨੂੰ ਦੱਸਣਾ ਕਿ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ। ਹੁਣ ਤੁਸੀਂ ਆਪਣੀ ਮਰਜ਼ੀ ਦੇ ਅਨੁਸਾਰ, ਐਕਚੁਅਲੀ ਤਾਂ ਇਹਦੇ ਵਿੱਚ ਸਿਰਫ ਉੱਪਰ ਪਿਸਤਾ ਪੈਣਾ ਚਾਹੀਦਾ ਥੋੜ੍ਹਾ ਜਿਹਾ, ਔਰ ਪੈਣਾ ਚਾਹੀਦਾ ਤੁਹਾਡਾ ਬਦਾਮ, ਔਰ ਥੋੜ੍ਹੀ ਜਿਹੀ ਇਹਦੇ ਉੱਤੇ ਪੈਣੀ ਚਾਹੀਦੀ ਹੈ ਕਿਸ਼ਮਿਸ਼। ਜੇ ਚਾਹੋ ਤਾਂ ਇਹਦੇ ਉੱਤੇ ਤੁਸੀਂ ਕਾਲਾ ਕਿਸ਼ਮਿਸ਼ ਵੀ ਪਾ ਸਕਦੇ ਹੋ। ਤੇ ਜੇ ਹੋਰ ਇਹਨੂੰ ਸਜਾਣਾ, ਇਹ ਵੈਸੇ ਜਿਹੜੀ ਸਟ੍ਰਾਬੇਰੀ ਹੈ, ਇਹਦੇ ਔਥੈਂਟਿਕਲੀ ਤਾਂ ਨਹੀਂ ਪੈਂਦੀ, ਪਰ ਚਲੋ ਆਪਾਂ ਰੁੰਡੀ ਪਾ ਲਈ। ਤੋ ਇਹ ਸਾਰਿਆਂ ਦੇ ਉੱਪਰ ਦੋ ਚਾਰ ਦਾਣੇ ਕਿਸ਼ਮਿਸ਼ ਦੇ, ਅੰਦਰ ਵੀ ਇਹਦੇ ਖੂਬ ਸਾਰੇ ਨੇ, ਔਰ ਉੱਪਰ ਇਹਦੇ ਪਿਸਤਾ ਔਰ ਇਹਦੇ ਅੰਦਰ ਕਾਜੂ। ਤੁਹਾਡੀ ਜਿਹੜੀ ਫਿਰਨੀ ਹੈ, ਘੰਟੇ ਡੇਢ ਘੰਟੇ ਦੇ ਵਿੱਚ ਇਹ ਬਿਲਕੁਲ ਇੱਕਦਮ ਸੈੱਟ ਹੋ ਜੂਗੀ। ਹੁਣੀ ਸੈੱਟ ਹੈ, ਪਰ ਉਸ ਤੋਂ ਬਾਅਦ ਇਹਨੂੰ ਚਾਹੇ ਆਪਾਂ ਪੁੱਠਾ ਵੀ ਕਰ ਲਾਂਗੇ ਤੇ ਇਹਨੇ ਗਿਰਨਾ ਨਹੀਂ ਹੈ। ਤੇ ਇਸ ਤੋਂ ਬਾਅਦ ਵੈਸੇ ਤਾਂ ਮੈਂ ਪਹਿਲਾਂ ਵੀ ਇਹਦੀ ਟੇਸਟਿੰਗ ਕਰ ਚੁੱਕਿਆ, ਪਰ ਤੁਹਾਡੇ ਸਾਹਮਣੇ ਵੀ ਇਹਨੂੰ ਟੇਸਟ ਕਰਕੇ ਦਿਖਾਨਾ। ਜਿਹੜਾ ਗਰਮ ਗਰਮ ਵੀ ਵੈਸੇ ਖਾ ਸਕਦੇ ਹਾਂ, ਪਰ ਸਵਾਦ ਇਹਦਾ ਠੰਡੇ ਦਾ ਖਾਣ ਦਾ। ਮੈਂ ਫਰਿੱਜ ਦੇ ਵਿੱਚ ਜਿਹੜੀ ਪਹਿਲਾਂ ਬਣੀ ਹੋਈ ਹੈ, ਉਹ ਕੱਢ ਕੇ ਉਹ ਖਾਨਾ। ਆਹ ਦੇਖੋ, ਇੱਕਦਮ ਫਸਟ ਕਲਾਸ, ਮਜ਼ੇਦਾਰ, ਲੱਜ਼ਤਦਾਰ, ਬਹੁਤ ਸ਼ਾਨਦਾਰ। ਅਗਲੀ ਵੀਡੀਓ ਦੇ ਵਿੱਚ ਆਪਾਂ ਚਰਚਾ ਕਰਾਂਗੇ ਕੂਕਰ ਦੀ। ਕੂਕਰ, ਬਹੁਤ ਸਾਰੇ ਲੋਕ ਕਹਿੰਦੇ ਕੂਕਰ ਦਾ ਖਾਣਾ ਬਿਮਾਰ ਕਰਦਾ। ਇੱਕ ਤਾਂ ਸਾਰੇ ਇਹ ਕਹਿ ਦਿੰਦੇ ਨੇ ਕਿ ਕੈਂਸਰ ਹੁੰਦਾ ਜਿਹਦੇ ਨਾਲ, ਹੋਰ ਕੁਛ ਨਹੀਂ, ਵਿੱਚ ਵਿਚਾਲੇ ਕੁਛ ਨਹੀਂ, ਕੁਛ ਨਹੀਂ ਹੁੰਦਾ ਉਹਦੇ ਨਾਲ। ਉਹਦੇ ਮਗਰਲਾ ਵਿਗਿਆਨ ਕੀ ਹੈ? ਦਾਲ ਨਹੀਂ ਬਣਾਉਣੀ ਆਉਂਦੀ ਬਹੁਤ ਸਾਰੇ ਲੋਕਾਂ ਨੂੰ, ਕਿਸ ਤਰ੍ਹਾਂ ਉਹਦੇ ਵਿੱਚ ਸਹੀ ਦਾਲ ਬਣੇਗੀ, ਉਹਦੀ ਚਰਚਾ ਹੋਏਗੀ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਲਾਈਕ ਕਰ ਲੈਣਾ ਔਰ ਸ਼ੇਅਰ ਕਰ ਦੇਣਾ ਤਾਂ ਕਿ ਬਹੁਤ ਸਾਰੇ ਲੋਕਾਂ ਤੱਕ ਪਹੁੰਚੇ। ਸਤਿ ਸ਼੍ਰੀ ਅਕਾਲ, ਫੇਰ ਮਿਲਾਂਗੇ।